Everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ। ਇੱਥੇ ਮੈਂ ਕੱਟ ਰਹੀ ਹਾਂ ਸਬਜ਼ੀ। ਸੌਰੀ ਜੀ, ਮੇਰੇ ਵਲੌਗਸ ਦੇ ਵਿੱਚ ਤੁਹਾਨੂੰ ਗੈਪ ਮਿਲ ਰਿਹਾ ਹੋਊਗਾ, ਨਾ ਹੀ ਮੈਥੋਂ ਪੋਸਟ ਪਾਈ ਜਾਂਦੀ ਕਿ ਵਲੌਗ ਨਹੀਂ ਆਉਣਾ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈਗੀ ਕੁਛ। ਤੇ ਕੁਛ ਤੁਹਾਨੂੰ ਪਤਾ ਜਪਜੋਤ ਸਿੰਘ ਬਰਾੜ ਘਰੇ ਹੁੰਦਾ, ਸਕੂਲ ਹਜੇ ਨਹੀਂ ਲੱਗਿਆ, 3 ਤਰੀਕ ਨੂੰ ਲੱਗਾ। ਸੋ ਇਸ ਕਰਕੇ ਜਿਹੜੇ ਉਹਦੇ ਨਾਲ ਸਾਰਾ ਟਾਈਮ ਸਪੈਂਡ ਹੁੰਦਾ ਤੇ ਇਸ ਕਰਕੇ ਜਿਹੜੇ ਆਪਣੇ ਵਲੌਗ ਡਿਲੇ ਆ ਰਹੇ ਨੇ। ਤੇ ਹਾਂਜੀ, ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇਹਦੇ ਨਾਲ ਮੋਟੀਵੇਸ਼ਨ ਮਿਲਦਾ ਹੈ, ਜ਼ਰੂਰ ਕਰਿਆ ਕਰੋ ਤੇ ਆਪਣੇ ਕੋਸ਼ਿਸ਼ ਕਰਾਂਗੇ ਡੇਲੀ ਵਲੌਗ ਤੁਹਾਡੇ ਤੱਕ ਪਹੁੰਚਾ ਸਕੀਏ।
ਸੌਰੀ। ਲਓ ਜੀ, ਮੀਂਹ ਕਾਫੀ ਜ਼ਿਆਦਾ ਮਾਤਰਾ ਚ, ਜਿਵੇਂ ਮੋਟੀ ਕਣੀ ਦਾ ਹੈ, ਢੂਈ ਭਿੱਜ ਗਈ ਮੇਰੀ, ਪੈਰ ਲੱਗ ਗਿਆ। ਤੇ ਆਪਾਂ ਬਣਾਉਂਦੇ ਦਾਲ, ਦਾਲ ਧੋਣੀ ਆਪਾਂ। ਹਨੇਰਾ ਹੋ ਗਿਆ ਨਾ, ਥੋੜੀ ਲਾਈਟ ਛੱਡ ਗਈ। ਹਜੇ ਤਾਂ ਲਾਈਟ ਨਹੀਂ ਚੱਲਣੀ ਨਾ। ਲਓ ਜੀ, ਆਪਾਂ ਦਾਲ ਬਣਾਉਣੀ ਹੈ ਕੱਦੂ ਪਾ ਕੇ, ਛੋਲਿਆਂ ਦੀ ਦਾਲ, ਤੇ ਬਹੁਤ ਟੇਸਟੀ ਬਣਦੀ ਹੈ, ਟਰਾਈ ਜ਼ਰੂਰ ਕਰਿਓ ਮੇਰੇ ਤਰੀਕੇ ਨਾਲ। ਹੈਗੀ ਹੈਗੀ। ਲਓ ਜੀ, ਮੌਸਮ ਬਹੁਤ ਜ਼ਿਆਦਾ ਸੋਹਣਾ ਹੋਇਆ ਪਿਆ ਤੇ ਮੈਂ ਨਾ ਫਿਰ ਹੁਣ ਇੱਥੇ ਕੁਰਸੀ ਲਈ, ਕਿਉਂਕਿ ਗੰਢੇ ਛਿੱਲਣ ਵਾਲੇ ਪਏ ਸੀ ਆਪਣੇ। ਤੇ ਮੰਮੀ ਬਣਾਉਂਦੀ ਹੈ ਚਾਹ। ਬਾਈ ਅੱਜ ਤਾਂ ਸੱਚ ਤੁਹਾਨੂੰ ਮੈਂ ਦੱਸਣਾ ਭੁੱਲ ਗਈ, ਗੱਲ ਤਾਂ ਅਸੀਂ ਕੋਈ ਇਹਦੀ ਕਰੀ ਜਾਂਦੇ, ਉਹ ਵੀ ਤੁਹਾਨੂੰ ਦੱਸ ਦਈਏ ਗੱਲ ਵੀ ਅੱਜ ਆਪਣੇ ਘਰੇ ਕੀ ਆ ਗਈ ਸੀ, ਨਾ ਕੀ ਸੀ ਮੰਮੀ? ਸਹਿਣ ਸ਼ਕਤੀ ਆ ਲੱਗੀ ਸੀ। ਸੱਪ ਸੀ, ਸੱਪ ਸੀ ਨਹੀਂ, ਕਹਿੰਦੇ ਬਿੱਲੀ, ਬਿੱਲੀ ਹੁਣ ਤੁਹਾਨੂੰ ਪਤਾ ਬਿੱਲੀਆਂ ਏਡੀ ਏਡੀ ਮੋਟੀਆਂ ਹੁੰਦੀਆਂ, ਐਡੀ ਮੋਟੀ ਹੋਣੀ ਆ।
ਆਰਾਮ ਨਾਲ ਕੰਧ ਤੇ ਨਹੀਂ ਚੜਿਆ ਗਿਆ ਤਾਂ।
ਅੱਛਾ, ਇਹ ਤੁਸੀਂ ਇੱਥੋਂ ਹਿਸਾਬ ਲਾ ਲਓ ਤਾਂ ਕੰਧ ਤੋਂ ਚੜਿਆ ਨਹੀਂ ਗਿਆ, ਜਦੋਂ ਉਹਨੂੰ ਫੜਨ ਵਾਸਤੇ, ਆਪਾਂ ਫੜਨ ਵਾਸਤੇ ਮਾਰਦੇ ਸੀ ਨਾ, ਜਦੋਂ ਉਹ ਚੜ੍ਹਦੀ ਸੀਗੀ ਕੰਧ ਦੇ ਉੱਤੇ, ਕੰਧ ਤੇ ਨਹੀਂ ਚੜਿਆ ਜਾਂਦਾ, ਥੱਲੇ ਡਿੱਗ ਜਾਂਦੀ ਸੀ।
ਮਾਰਦੇ ਸੀ।
ਇੱਥੋਂ ਹਿਸਾਬ ਲਾ ਲਓ ਤੁਸੀਂ ਕਿੰਨੀ ਵੱਡੀ ਹੋਊਗੀ। ਵੱਡੀ, ਇੰਨੀ ਵੱਡੀ ਸੀ ਸੱਪ ਸੀਣੀ, ਤੁਸੀਂ ਦੇਖੀ ਨਹੀਂ ਹੋਣੀ ਹੈ ਨਾ?
ਇਹ ਸਪੀਡ ਬਹੁਤ ਹੁੰਦੀ ਆ ਉਹਦੀ।
ਦੇਖੀ ਹੋਊਗੀ ਜਿੰਨਾ ਤਾਂ ਪਿੰਡਾਂ ਵਾਲਿਆਂ ਨੇ ਤਾਂ ਵੈਸੇ ਵੇਖੀ ਹੋਊਗੀ, ਸ਼ਹਿਰਾਂ ਵਾਲਿਆਂ ਨੂੰ ਮੈਨੂੰ ਵੀ ਨਹੀਂ, ਜਦੋਂ ਮੈਨੂੰ ਵੇਖਿਆ ਮੈਨੂੰ ਵੀ ਨਹੀਂ ਪਤਾ ਸੀ।
ਉਹ ਬਿਜਲੀ ਵਾਲਾ ਭਾਈ ਆ ਗਿਆ ਠੀਕ ਕਰਕੇ ਦਰਵੇਸ਼, ਉਧਰੋਂ ਇਹਨਾਂ ਦੇ ਮੋਟਰਸਾਈਕਲ ਆ ਗਏ, ਉਧਰੋਂ ਉਹ ਮੂਹਰੇ ਆ ਗਏ।
ਅੱਛਾ।
ਇਹ ਕਹਿੰਦੀ ਉਹ ਬੱਠਲਾਂ ਕੋਲੇ ਫਿਰਦੀ ਸੀ, ਪਾਣੀ ਵਾਲੇ ਕੋਲੇ, ਫਿਰ ਮੈਂ ਡੋਲ੍ਹ ਕੇ ਮਾਂਜੇ ਬੱਠਲ।
ਅੱਛਾ, ਇਹ ਜਦੋਂ ਡੈਡੀ ਆਏ ਨਾ, ਇਹ ਦੱਸੀ ਜਾਂਦੇ ਆ, ਜਦੋਂ ਡੈਡੀ ਨਹੀਂ ਆਏ, ਬਿਜਲੀ ਸਹੀ ਕਰਾ ਕੇ ਉਹ ਬਿਜਲੀ ਵਾਲੇ ਭਾਈ ਨੂੰ ਘਰੇ ਲੈ ਆਏ। ਬਹੁਤ ਕਾਲਾ ਬੱਦਲ ਵੇਖ ਮੰਮੀ।
ਲਾਈਟ ਗਈ। ਪੱਖਾ ਬੰਦ ਕਰ ਦਿਓ, ਹਾਂ, ਇਨਵਰਟਰ ਚਾਰਜ ਹੋ ਜਾਣਗੇ।
ਪੱਖਾ ਬੰਦ ਕਰ ਦਿਓ। ਤੇ ਭਈ ਉਹ ਨਾ ਜਦੋਂ ਭਾਈ ਆਇਆ ਡੈਡੀ ਨਾਲ, ਤੇ ਉਹ ਕਿਤੇ ਜਦੋਂ ਮੋਟਰਸਾਈਕਲ ਤੇ ਡੈਡੀ ਹੋਰਾਂ ਦੇ ਅੱਗੇ ਹੀ ਕਿਤੇ ਆਪਣੇ ਘਰੇ ਵੜੀ ਤੇ ਡੈਡੀ ਹੋਰਾਂ ਨੇ ਵੇਖ ਲਈ ਤੇ ਉਸ ਤੋਂ ਬਸ ਰੌਲਾ ਪੈ ਗਿਆ। ਅਸੀਂ ਅੰਦਰ ਸੀਗੇ, ਸਾਨੂੰ ਮੰਮੀ ਡਰਾਇਆ ਹੀ, ਕਹਿੰਦੀ ਉਹ ਸੱਪ ਸੀਣੀ ਆਈ ਹੈ। ਮੈਂ ਤਾਂ ਜਦੋਂ ਉੱਥੇ ਛਾਪਣ ਕੇ ਅੰਦਰ ਹੀ, ਅਸੀਂ ਤਾਂ ਬਾਹਰ ਨਿਕਲਦੇ ਨਹੀਂ ਡਰਦੇ, ਮੈਂ ਸੱਪ ਹੋਵੇ ਬੜਾ ਔਖਾ ਜਿਹਾ ਲੱਗਦਾ ਵੀ ਵੇਖੀ ਨਹੀਂ। ਉਹ ਤਾਂ ਕਹਿੰਦੇ ਬਾਹਲੀ, ਹੁਣ ਫੋਨਾਂ 'ਚ ਵੀ ਮੈਂ ਵੇਖੀ ਵਲੌਗ ਵੀਡੀਓ 'ਚ, ਉਹ ਤਾਂ ਬਾਹਲੀ ਭੈੜੀ ਹੁੰਦੀ ਆ।
ਉਹ ਵੀਡੀਓ ਅੱਗੇ ਨੇ ਬਣਾਈ ਨਹੀਂ, ਬਾਹਰ।
ਜਾਂਦੀ ਸੀ ਲੰਮੀ ਬਹੁਤ ਪਾਣੀ ਚ ਸੀ।
ਨਹੀਂ ਵੇਖ ਲੈਂਦੇ ਕਿਹੋ ਜਿਹੀ ਸੀ, ਸਾਰੇ ਭੈਣ ਭਾਈ ਵੇਖ ਲੈਂਦੇ ਆ ਨਾ। ਵੈਸੇ ਪਿੰਡਾਂ ਵਾਲੀਆਂ ਭੈਣਾਂ ਨੂੰ ਭਰਾਵਾਂ ਨੂੰ ਤਾਂ ਪਤਾ ਹੋਊਗਾ, ਪਰ ਜਿਵੇਂ ਸ਼ਹਿਰਾਂ ਵਰਗੇ ਉਹਨਾਂ ਨੂੰ ਨਹੀਂ ਇੰਨਾ ਪਤਾ ਹੋਣਾ।
ਬੇਟਾ ਕਹਿਣਾ ਪਹਿਲਾਂ ਤਾਂ ਬਿਜਲੀ ਨੇ ਤਪਾਇਆ ਕਰਦੀ ਆਏ ਵੀ ਸੀ।
ਅੱਗੇ ਆਪਣੀ ਗਰਮੀ ਚ ਹੁੰਦੀਆਂ ਹੁੰਦੀਆਂ ਕਿ ਸਰਦੀ ਚ ਹੁੰਦੀਆਂ ਹੁੰਦੀਆਂ?
ਗਰਮੀ ਚ ਅੱਗੇ ਬੱਚੇ
ਬਸ ਹੁਣ ਆਇਆ ਹੀ ਕਰਨਗੀਆਂ ਆਪਣੀਆਂ ਇੱਥੇ ਵਾਧੂ।
ਬੱਚੇ ਆਉਂਦੇ ਹੁੰਦੇ ਸੀ ਅੱਗੇ।
ਪਿਛਲੀ ਗਰਮੀ ਬਹੁਤ ਬਥੇਰੇ ਸੱਪ ਵੀ ਆਏ ਆ ਤੇ ਛੋਟੀਆਂ ਉਹ ਵੀ ਆਈਆਂ, ਬਥੇਰੇ ਬਲੌਗ ਬਣਾਏ ਆ, ਪਿੱਛੇ ਪਏ ਆਪਣੇ ਸਾਰੇ ਬਲੌਗ। ਤੇ ਪਰ ਨਾ ਹੀ ਉਹ ਤਾਂ ਚੰਗੀ ਗੱਲ ਆ ਬਈ, ਡਰ ਬਹੁਤ ਲੱਗਦਾ ਇਹਨਾਂ ਚੀਜ਼ਾਂ ਤੋਂ। ਤੇ ਹੁਣ ਆਪਣੇ ਬਣੀ ਜਾਂਦੀ ਚਾਹ, ਫੇਰ ਆਪਾਂ ਦਾਲ ਧਰਾਂਗੇ। ਤੇ ਵਾਹਿਗੁਰੂ ਜੀ ਦੀ ਕਿਰਪਾ ਇੰਨੀ ਕੋਈ ਹੈ, ਦੁਪਹਿਰੇ ਅਸੀਂ ਇੰਨੀ ਗਰਮੀ ਦੇ ਵਿੱਚ ਸੀ ਨਾ, ਸੱਚੀ ਮੈਂ ਤਾਂ ਨਾ ਸੱਚੇ ਦਿਲੋਂ ਬਾਬਾ ਨੂੰ ਉਸ ਟਾਈਮ ਜੇ ਕਿਤੇ ਬਾਬਾ ਮੀਂਹ ਲਿਆ ਦਿੰਦਾ, ਨਜ਼ਾਰਾ ਲਿਆ ਦਿੰਦਾ। ਪਰ ਸੁਣੀ ਤਾਂ ਹੈ, ਪਰ ਥੋੜੀ ਜਿਹੀ ਲੇਟ ਸੁਣੀ ਬਾਬੇ ਨੇ, ਸੁਣ ਤਾਂ ਲਈ ਪਰ ਥੋੜੀ ਲੇਟ ਸੁਣੀ। ਬਾਅਦ ਚ ਬਹੁਤ ਬਾਬੇ ਨੂੰ ਆਵਾਜ਼ਾਂ ਮਾਰੀਆਂ, ਬਾਬਾ ਮੀਂਹ ਲਿਆ ਦੇ, ਕਿਤੇ ਠਾਰ ਪਾ ਦੇ, ਠੰਡ ਗਰਮੀ ਲੱਗੀ ਜਾਂਦੀ ਆ। ਤੇ ਚਲੋ ਜੋ ਵੀ ਹੈ, ਪਰ ਰਾਤ ਨੂੰ ਨਾ ਇਸ ਟਾਈਮ ਮੀਂਹ ਤਾਂ ਕੀ ਕਰਦਾ ਹੁੰਦਾ, ਮੀਂਹ ਹੋਵੇ ਦੁਪਹਿਰ ਦੇ ਟਾਈਮ ਹਨਾ, ਤੇ ਸੋਹਣਾ ਲੱਗਦਾ, ਨਾਲੇ ਕੋਈ ਬੰਦਾ ਦੁਪਹਿਰੇ ਕੋਈ ਚੀਜ਼ ਬਣਾ ਲੈਂਦਾ। ਚਲੋ ਜੀ ਕੋਈ ਬਾਤ ਨਹੀਂ, ਬਟ ਅੱਜ ਸੱਪ ਸੀਣੀ ਨੇ ਮੰਮੀ ਕਹਿੰਦੀ ਬਹੁਤ ਜ਼ਿਆਦਾ ਵੱਡੀ ਸੀ, ਵੀਡੀਓ ਤਾਂ ਨਹੀਂ ਬਣ ਪਾਈ, ਚਲੋ ਕੋਈ ਗੱਲ ਨਹੀਂ, ਬਟ ਤੁਹਾਨੂੰ ਦੱਸਤਾ ਬਹੁਤ ਵੱਡੀ ਸੀ। ਮੰਮੀ ਨੇ ਇਹਨਾਂ ਨੂੰ ਫੋਨ ਕੀਤਾ ਜਬਜੋ ਦੇ ਪਾਪਾ ਨੂੰ, ਫਿਰ ਉਹ ਆਏ ਨਾਲ ਇੱਕ ਬੰਦਾ ਲੈ ਕੇ। ਇਹ ਤਾਂ ਆਪ ਡਰਦੇ ਆ ਮੰਮੀ ਦੇ ਪਿੱਛੇ ਖੜ ਕੇ, ਤੇ ਉਹ ਫਿਰ ਜਿਹੜੇ ਉਹ ਫੜ ਫੁੜ ਲੈਂਦੇ ਆ ਕਈ, ਤੁਹਾਨੂੰ ਪਤਾ ਫੜ ਫੁੜ ਲੈਂਦੇ, ਛਿਪਕਲੀਆਂ ਹੋਣ ਏਦਾਂ ਦੀਆਂ, ਸੱਪ ਹੋਣ ਮਾਰ ਮੋਰ ਲੈਂਦੇ, ਫਿਰ ਉਹ ਵੀ ਮਾਰ ਲੈਂਦੇ ਸੀ।
ਉਹ ਤਾਂ ਮੈਨੂੰ ਕਹਿੰਦਾ ਸੀ ਆਂਟੀ ਗੱਟਾ ਲਿਆ ਦੇ, ਮੈਂ ਗੱਟਾ ਤੇ ਉੱਤੋਂ ਬੰਨਣ ਵਾਲਾ ਦੇ ਆਈ ਤੇ ਜਦੋਂ ਤੇ ਉਹਨੇ ਵੇਖੀ ਭਾਈ ਉੱਥੇ ਬੈਠੀ ਗੱਟੇ ਫੋਲ ਕੇ, ਉਹ ਕਹਿੰਦਾ ਆਂਟੀ ਤਾਂ ਬਾਹਲੀ ਵੱਡੀ ਆ, ਮੈਂ ਭਜਾ ਦੇ ਪੁੱਤ, ਤੇਰੇ ਨੰਗੇ ਪੈਰ ਆ, ਚੱਪਲਾਂ ਪਾਈਆਂ।
ਹਾਂ, ਹੈਲਪਰ ਨੂੰ ਨਾਲ ਲਿਆਏ ਸੀ ਉੱਥੇ, ਜਿਹੜੇ ਹੈਲਪਰ ਲੱਗੇ ਤੇ ਡਿਊਟੀ ਤੇ, ਤੇ ਉਹ ਫੜ ਫੁੜ ਲੈਂਦੇ ਤੇ ਉਹਨਾਂ ਨੂੰ, ਪਰ ਨਹੀਂ ਗੱਲ ਬਣੀ, ਵੱਡੀ ਵਾਲੀ ਸੀ। ਉਹ ਕਹਿੰਦੇ, ਮੰਮੀ ਕਹਿੰਦੇ ਰਹਿਣ ਦੇ, ਭਜਾਈ ਤੇ ਹੋਈ ਹਨਾ, ਤੂੰ ਐਵੇਂ ਨੁਕਸਾਨ ਹੋ ਜਾਊਗਾ।
ਹੋਰ ਨਾਲ ਛੋਟੇ ਛੋਟੇ ਜਵਾਕ ਅਗਲੇ।
ਹਾਂ, ਫਿਰ ਮੰਮੀ ਨੇ ਭਜਾਤਾ। ਸੱਚੀ ਸਹੁੰ ਰੱਬ ਦੀ, ਮੌਸਮ ਬਹੁਤ ਸੋਹਣਾ ਤੇ ਹੁਣ ਕਣੀ ਮੋਟੀ ਦਾ ਹੀ ਮੀਂਹ ਪਈ ਜਾਂਦਾ, ਬਰੀਕ ਬਰੂਕ ਦਾ ਤਾਂ ਨਹੀਂ ਕਹਿ ਸਕਦੇ, ਮੋਟੀ ਕਣੀ ਦਾ ਮੀਂਹ, ਵਾਛੜ ਵੀ ਏਦਾਂ ਦੀ ਆ। ਇੱਕ ਹੋਰ ਰੋਲਾ, ਸ਼ਹਿਰਾਂ 'ਚ ਤਾਂ ਨਹੀਂ ਆਉਂਦਾ ਹੁੰਦਾ ਕੁਛ ਮੀਂਹ ਪੈਣ ਤੋਂ ਬਾਅਦ, ਠੀਕ ਆ, ਤੇ ਪਰ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਮੀਂਹ ਪੈਣ ਤੋਂ ਬਾਅਦ ਕੀ ਆਉਂਦਾ ਤੇ ਮੱਕੜ ਆਉਂਦੇ ਹੁੰਦੇ ਆ, ਤੇ ਮੱਕੜ ਆਉਂਦੇ ਮੋਟੇ ਮੋਟੇ, ਸੱਚੀ ਸਹੁੰ ਲੱਗੇ ਇੰਨੇ।
ਹੋਰ
ਪਿੰਡਾਂ ਦੀ ਲਾਈਫ ਆਪਦੀ ਜਗ੍ਹਾ ਕਹਿੰਦੇ ਨੇ ਵਧੀਆ, ਪਰ ਜਿਹੜੀ ਆਹ ਚੀਜ਼ਾਂ ਦੇਖੀ ਨੇ ਉਦੋਂ ਡਰ ਬਹੁਤ ਲੱਗਦਾ। ਤੇ ਮੱਕੜ ਆਉਂਦੇ ਨੇ, ਸੱਪ ਆਉਂਦੇ ਨੇ, ਸੱਪ ਸੀਣੀਆਂ ਆਉਂਦੀਆਂ ਨੇ, ਤੇ ਬੜਾ ਡਰ ਲੱਗਦਾ ਸੱਚੀ ਦੱਸੀ।
ਤੁਹਾਡੇ ਤਾਂ ਸ਼ਹਿਰਾਂ 'ਚ ਵੀ ਆ। ਮੀਂਹ ਪੈਣ ਤੋਂ ਬਾਅਦ ਧਰਤੀ ਚੋਂ ਭੜਕਾ ਨਿਕਲਦੀ ਆ, ਗਰਮੀ ਚ ਆਉਂਦੇ ਨੇ।
ਸਾਰਾ ਕੁਝ ਬਾਹਰ ਆਉਂਦਾ ਗਰਮੀ ਦੇ ਨਾਲ।
ਆਹ ਖੇਤ ਆ ਕੋਲੇ ਹੁਣ।
ਤੇ ਹੁਣ ਜਿਵੇਂ ਖੇਤ ਵਾਹੀ ਜਾਂਦੇ, ਸੱਪ ਬਾਹਰ ਆਉਂਦੇ ਆ ਨਾ।
ਝੋਨਾ ਲਾਤਾ ਅੱਜ ਇੱਥੇ।
ਹਾਂ, ਹੁਣ ਫੇਰ ਵਿੱਚ ਵੜ ਜਾਣਗੇ।
ਵੜਨਗੇ ਤਾਂ ਬਾਹਰ ਰਹਿਣਗੇ ਪਾਣੀ 'ਚ ਜਿੰਨਾ ਚਿਰ ਸੁੱਕਦਾ ਨਹੀਂ, ਜਿੰਨਾ ਚਿਰ ਸੁੱਕਦਾ ਨਹੀਂਗਾ।
ਅੱਛਾ ਅੱਛਾ, ਪਾਣੀ ਤੋਂ ਬਾਹਰ ਰਹਿੰਦੇ ਸੱਪ। ਲਓ ਜੀ, ਨਹੀਂ ਸੁੱਕਦਾ ਨਹੀਂ ਜਿੰਨਾ ਚਿਰ, ਓਨਾ ਚਿਰ ਤਾਂ ਬਾਹਰ ਰਹਿਣਗੇ ਮੰਮੀਆਂ ਦੀ।
ਹੋਰ ਵਿੱਚ ਵਿੱਚ ਰਹਿਣਗੇ।
ਫੇਰ ਵਿੱਚ ਖੁੱਡਾ ਬਣਾ ਲੈਣਗੇ ਜਾ ਕੇ ਨਾ।
ਹੂੰ।
ਬਈ
ਖੁੱਡਾਂ ਨਹੀਂ ਬਣਾਉਂਦੇ, ਸੱਪ ਬਣੀ ਖੱਡ 'ਚ ਵੜਦਾ, ਆਪ ਨਹੀਂ ਪੱਟ ਸਕਦਾ।
ਆਪ ਨਹੀਂ ਪੱਟ ਸਕਦਾ? ਮੈਨੂੰ ਤਾਂ ਪਤਾ ਨਹੀਂ ਬਈ। ਸੱਪ ਕਹਿੰਦੇ ਆਪ ਨਹੀਂ ਖੁੱਡ ਪੱਟ ਸਕਦਾ, ਬਣੀ ਦੇ ਵਿੱਚ ਵੜਦਾ ਹੁੰਦਾ। ਹੁਣ ਇਹਨਾਂ ਵਾਸਤੇ ਬਣਾਉਂਦਾ ਕੌਣ ਆ, ਜਿਵੇਂ ਚੂਹੇ ਵਗੈਰਾ?
ਹੋਰ ਖੱਡਾਂ ਹੁੰਦੀਆਂ ਹੀ ਆ, ਮਾੜੀ ਜਿਹੀ ਵਿਰਲੇ ਵਿੱਚ ਦੀ ਵੜ ਜਾਂਦੇ ਆ।
ਬਈ ਬੜਾ ਔਖਾ ਸੱਚੀ ਗੱਲ। ਆਹ ਗੱਲਾਂ ਤੋਂ ਵੇਖੀਏ ਤਾਂ ਬਈ ਡਰ ਲੱਗਦਾ ਤੇ ਪਿੰਡ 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 ਕਰਦੇ ਰਹਿੰਦੇ। ਚਲੋ ਵਧੀਆ ਵੀ ਆ, ਪਰ ਆਹ ਚੀਜ਼ਾਂ ਤੋਂ ਬਈ ਡਰ ਲੱਗਦਾ, ਇਹਨਾਂ ਦਾ ਭਰੋਸਾ ਨਹੀਂ ਨਾ ਕਿਹੜੇ ਵੇਲੇ ਕਿੱਧਰੋਂ ਆ ਜਾਂਦੇ। ਸਾਡਾ ਨਾ ਇੱਧਰ ਮਾੜਾ ਜਿਹਾ ਰੋਡ ਤੇ ਜਾਂਦੇ ਤਾਂ ਸਾਹਮਣੇ ਖੇਤ ਹੀ ਖੇਤ ਆ, ਉਹਨਾਂ ਖੇਤਾਂ ਖੂਤਾਂ 'ਚ ਹੀ ਆਉਂਦੀਆਂ ਸਾਰਾ ਕੁਛ ਹਨਾ। ਹੋਰ ਤਾਂ ਕਿੱਥੋਂ ਆਉਣੀਆਂ ਹੈ?
ਹਾਂ, ਘਰ ਘਰ ਵਸੋਂ ਹੈ ਨਹੀਂ।
ਆਹ ਨਾਲ ਸਾਡੇ ਘਰ ਖਾਲੀ ਆ, ਉੱਥੇ ਵਸੋਂ ਹੈ ਨਹੀਂ, ਉੱਥੇ ਆਹੀ ਕੁਛ ਹੀ ਹੈ ਫਿਰ ਹਨਾ। ਜੇ ਵੇਖਿਆ ਜਾਵੇ ਤਾਂ ਬੰਦ ਜਗ੍ਹਾ ਤੇ ਤਾਂ ਇਹੋ ਜਿਹਾ ਕੁਛ ਹੀ ਹੁੰਦਾ।
ਹੋਰ ਸੁੰਨੇ ਘਰਾਂ 'ਚ।
ਲਓ ਜੀ, ਗੰਢੇ ਲਏ ਕੱਟ ਆਪਾਂ ਤੇ ਮੌਸਮ ਬੜਾ ਔਸਮ ਆ ਤੇ ਸੱਚੀ ਬਹੁਤ ਮਜ਼ਾ ਆ ਰਿਹਾ। ਚਾਹ ਪੀਂਦੇ ਆ, ਫਿਰ ਆਪਾਂ ਇਸ ਤੋਂ ਬਾਅਦ ਦਾਲ ਨੂੰ ਲਾਉਂਦੇ ਤੜਕਾ ਤੇ ਦਾਲ ਦੀ ਰੈਸਪੀ ਤੁਹਾਨੂੰ ਦਿੰਦੇ ਆ।
ਬ੍ਰੈਡ ਖਾਣਾ ਕੁੜੀਏ ਕੋਈ?
ਲੈ ਆਓ।
ਤੂੰ ਲੈ ਲੈਣੀ ਆ?
ਨਹੀਂ ਨਹੀਂ, ਮੈਂ ਬ੍ਰੈਡ ਨਹੀਂ ਖਾਂਦੀ, ਮੈਂ ਬਿਸਕੁਟ ਲੈ ਆਉਂਗੀ।
ਨਹੀਂ ਲੈਣੇ?
ਨਹੀਂ, ਬ੍ਰੈਡ ਇਸ ਟਾਈਮ ਨਹੀਂ, ਫਿਰ ਰੋਟੀ ਪਾਣੀ ਨਹੀਂ ਮਾੜਾ ਨਹੀਂ ਖਾਧਾ ਜਾਂਦਾ। ਲਿਆਓ ਜੀ, ਚਾਹ ਪੀਂਦੇ ਆਪਾਂ। ਜਿਹੜੀ ਆ ਚਾਹ ਹੈ ਨਾ, ਬੜੀ ਡਿਲੀਸ਼ੀਅਸ ਆ, ਤੁਹਾਨੂੰ ਮੈਂ ਸੱਚੀ ਦੱਸਾਂ। ਕੜੀ ਕੜੀ ਜਿਹੜੀ ਚਾਹ ਹੁੰਦੀ ਨਾ, ਉਹ ਸਵਾਦ ਲੱਗਦੀ। ਇਹ ਜਾਬਜੋ ਦੇ ਫੇਵਰੇਟ ਬਿਸਕੁਟ ਦੋ ਚਾਰ ਖਾਂਦੇ ਆ, ਚਾਹ ਪੀਂਦੇ ਆ। ਆਪਾਂ ਲਾਵਾਂਗੇ ਦਾਲ ਨੂੰ ਤੜਕਾ। ਦਾਲ ਮੇਰੀ ਭਿਉਂ ਕੇ ਦੋ ਤਿੰਨ ਪਾਣੀ ਤੇ ਭਿਉਂ ਕੇ ਰੱਖੀ ਹੋਈ ਆ। ਦਾਲ ਆਪਾਂ ਬਣਾਉਣੀ ਕੱਦੂ ਪਾ ਕੇ, ਠੀਕ ਹੈ ਜੀ। ਇਹ ਬਹੁਤ ਟੇਸਟੀ ਬਣਦੀ, ਤੁਸੀਂ ਵੀ ਟਰਾਈ ਕਰਿਓ ਮੇਰੇ ਤਰੀਕੇ ਨਾਲ। ਕੁਛ ਕੁ ਚੀਜ਼ਾਂ ਨਹੀਂ ਹੈਗੀਆਂ ਅੱਜ ਆਪਣੇ ਕੋਲ ਤੇ ਆਪਾਂ ਨਹੀਂ ਪਾਵਾਂਗੇ। ਟਮਾਟਰ ਹੈ ਨਹੀਂ। ਲਓ ਜੀ, ਹੁਣ ਵੀਡੀਓ ਵਧੀਆ ਬਣੂਗੀ ਆਪਣੀ। ਕੁੱਕਰ 'ਚ ਤੇਲ ਹੋ ਗਿਆ ਗਰਮ। ਵਧੀਆ ਫੋਨਾਂ ਦੀ ਕੁਆਲਿਟੀ ਹੈਗੀ ਆ ਬਈ। ਲਓ ਜੀ, ਆਪਾਂ ਪਾਉਂਦੇ ਜੀਰਾ ਤੇ ਨਾਲ ਪਾਵਾਂਗੇ ਪਿਆਜ਼। ਗੰਢੇ ਆ ਭੁੰਨੀ ਜਾਂਦੇ ਚੰਗੀ ਤਰ੍ਹਾਂ। ਅੱਜ ਇੱਕ ਤਾਂ ਟਮਾਟਰ ਹੈ ਨਹੀਂ ਆਪਣੇ ਕੋਲ, ਹਰੀ ਮਿਰਚਾਂ ਪਈਆਂ ਨੇ ਬਟ ਆਪਾਂ ਪਾਈਆਂ ਨਹੀਂ। ਲੈ ਕੇ ਆਵਾਂ, ਲੈ ਹੀ ਆਉਣੀ ਫਿਰ ਸਵਾਦ ਵਾਸਤੇ।
ਮੈਂ ਆਪਣੇ ਆਪ ਨਜ਼ਾਰੇ
ਹੋਰ
ਇਹਨੇ ਤਾਂ ਪਸ਼ੂ ਭਰਦੇ ਨੇ।
ਲਓ ਜੀ, ਮਿਰਚ ਆਏ ਨਾ, ਜੇ ਮਿਰਚ ਪਾਉਣੇ ਆ, ਕੈਂਚੀ ਹੈ ਨਹੀਂ, ਕੈਂਚੀ ਰੱਖਣ ਵਾਲੀ ਆ ਇੱਥੇ ਛੋਟੀ ਲਿਆ ਕੇ, ਇਹਦੇ ਨਾਲ ਵਧੀਆ ਕੱਟਿਆ ਜਾਂਦਾ। ਮਿਰਚ ਨਾ ਮੈਂ ਤੁਹਾਨੂੰ ਸਹੀ ਦੱਸਾਂ, ਮਿਰਚ ਆਪਾਂ ਅਵੋਇਡ ਹੀ ਕਰਦੇ ਹਾਂ, ਕਿਉਂਕਿ ਨਾ ਜਦ ਜੋ ਸੁੱਤਾ ਪਿਆ ਤੇ ਜੇ ਉਹ ਰੋ ਪਿਆ ਚੱਕ ਕੇ ਲੈ ਕੇ ਆਉਣਾ ਪਊਗਾ। ਮਿਰਚ ਮੇਰੇ ਹੱਥ ਧੋਤੇ ਨਹੀਂ ਜਾਣੇ, ਮੀਂਹ ਪਈ ਜਾਂਦਾ ਟੂਟੀਆਂ ਵੱਲ। ਠੀਕ ਹੈ ਜੀ, ਮਿਰਚ ਆਪਾਂ ਅਵੋਇਡ ਹੀ ਕਰਦੇ ਹਾਂ। ਬੜੀ ਸੋਹਣੀ ਖੁਸ਼ਬੂ ਆਉਂਦੀ ਜਦੋਂ ਮਸਾਲਾ ਭੁੰਨਦੇ ਆ ਨਾ ਆਪਾਂ। ਸਰੋਂ ਦੇ ਤੇਲ ਦਾ ਤਾਂ ਬੈਸਟ ਆ। ਪਾਣੀ ਹੋਰ ਕਿੱਥੇ ਲਿਆਂਦਾ ਆਪਣਾ? ਹੋ ਗਿਆ ਪਾਣੀ। ਲਓ ਜੀ, ਹੁਣ ਆਪਾਂ ਇਹਦੇ 'ਚ ਨਾ ਮਸਾਲੇ ਪਾਉਣੇ ਆ। ਤੁਸੀਂ ਇਹਦੇ ਵਿੱਚ ਟਮਾਟਰ, ਹਰੀ ਮਿਰਚ, ਲਸਣ, ਅਦਰਕ ਜੋ ਵੀ ਤੁਸੀਂ ਪਾਉਂਦੇ ਹੋ ਪਾ ਸਕਦੇ ਹੋ। ਆਪਾਂ ਇਕੱਲਾ ਟਮਾਟਰ ਤੇ ਹਰੀ ਆਹ ਹੀ ਪਾਉਂਦੇ ਹੁੰਦੇ, ਹਰੀ ਮਿਰਚ ਤੇ ਆਹ ਹਰੀ ਮਿਰਚ ਆਪਾਂ ਹੁਣ ਪਾਉਣੀ ਤੁਹਾਨੂੰ ਦੱਸਤਾ। ਟਮਾਟਰ ਆਪਣੇ ਹੈ ਹੀ ਨਹੀਂ ਤੇ ਆਪਾਂ ਇਹਦੇ ਨਾਲ ਗੁਜ਼ਾਰਾ ਕਰਦੇ ਅੱਜ। ਠੀਕ ਹੈ ਜੀ। ਲਓ ਜੀ, ਮਸਾਲੇ ਪਾਉਣੇ ਆ ਆਪਾਂ ਇਹ 'ਚ। ਠੀਕ ਹੈ ਜੀ। ਲਓ ਜੀ, ਨਮਕ ਪਾਤਾ, ਮਿਰਚਾਂ ਪਾਤੀਆਂ, ਮਸਾਲਾ ਪਾਤਾ। ਕਈ ਮਸਾਲੇ ਚੀਜ਼ਾਂ ਲਿਆਉਣ ਵਾਲੀਆਂ ਹੋਈਆਂ ਪਈਆਂ, ਬਾਜ਼ਾਰ ਦਾ ਗੇੜਾ ਹੀ ਨਹੀਂ ਲੱਗਦਾ ਸਾਡਾ, ਗਰਮੀ ਬਾਹਲੀ ਆ, ਆਪ ਤੋਂ ਜਾਇਆ ਨਹੀਂ ਜਾਂਦਾ। ਲਓ ਜੀ, ਦੇਖੋ ਮਸਾਲੇ ਨੂੰ ਨਾ ਥੋੜ੍ਹਾ ਭੁੰਨੋ। ਨਾਲ ਪਾਵਾਂਗੇ ਆਪਾਂ ਕੱਦੂ, ਸੌਰੀ ਨਾ ਮੀਂਹ ਅੱਜ ਤਾਂ ਕੰਮ ਕਰਾ। ਆਹ ਵੇਖੋ ਕੱਦੂ ਕੱਟਿਆ, ਕੱਦੂ ਪਾ ਲੈਂਦੇ ਹਾਂ। ਬਹੁਤ ਟੇਸਟੀ ਬਣਦੀ ਹੈ ਵਾਲੀ ਦਾਲ। ਲਓ ਜੀ, ਲਓ ਜੀ, ਨਾਲ ਹੀ ਪਾਵਾਂਗੇ ਆਪਾਂ ਛੋਲਿਆਂ ਦੀ ਦਾਲ। ਧੋਤੀ ਸਵਾਰੀ ਆਪਣੀ ਦਾਲ ਭਿਉਂ ਕੇ ਰੱਖੀ ਸੀ ਆਪਾਂ। ਜਿਹੜੀ ਬਚ ਜੇ ਸਵੇਰੇ ਤੁਸੀਂ ਭਾਵੇਂ ਦਾਲ ਦਾ ਆਟਾ ਗੁੰਨ ਲਓ। ਲਓ ਜੀ, ਨਾਲ ਹੀ ਪਾਵਾਂਗੇ ਪਾਣੀ। ਬਹੁਤ ਟੇਸਟੀ ਬਣਦੀ ਹੈ। ਲਓ ਜੀ, ਬਾਅਦ ਚੋਂ ਆਪਾਂ ਨਾ ਗਰਮ ਪਾਣੀ ਕਰਕੇ ਇਹਨੂੰ ਪਤਲੀ ਕਰ ਲਾਂਗੇ। ਮੈਨੂੰ ਪਤਾ ਇਹ ਗਾੜ੍ਹੀ ਬਣੂਗੀ, ਇਹਨੂੰ ਪਤਲੀ ਬਾਅਦ ਚੋਂ ਕਰ ਲਾਂਗੇ ਆਪਾਂ। ਠੀਕ ਹੈ, ਸੀਟੀਆਂ ਮਰਾਉਂਦੇ ਆਪਾਂ ਹੁਣ ਇਹਦੇ। ਲਓ ਜੀ, ਇਹਨੂੰ ਬਹੁਤ ਤੇਜ਼ ਜ਼ਿਆਦਾ ਮੀਂਹ ਹੋ ਗਿਆ।
ਓਹੋ, ਹਾਂ, ਗਾਂ ਨਹੀਂ ਇਹਨੇ ਚ ਖੜਨ ਵਾਲੀ। ਦੇਖੋ ਕਿੰਨਾ ਮੀਂਹ ਆਈ ਜਾਂਦਾ, ਇੱਥੋਂ ਤੱਕ ਆ ਗਿਆ। ਦੇਖੋ, ਆਹ ਸਲੈਬ ਆਪਣੀ, ਸਲੈਬ ਤੱਕ ਆ ਗਿਆ ਮੀਂਹ, ਬਹੁਤ ਜ਼ਿਆਦਾ ਮੀਂਹ ਆ। ਲਾਈਟ ਬੰਦ ਕਰ ਗਏ ਕਰੋ ਮੀਂਹ। ਓਹੋ, ਪਰਦਾ ਵੀ ਬਾਹਰ ਨੂੰ ਜਾਂਦਾ। ਪਰਦਾ ਕਹਿੰਦਾ ਮੈਨੂੰ ਹਵਾ ਦਿਓ। ਮੌਸਮ ਬਹੁਤ ਜ਼ਿਆਦਾ ਘੁਲ ਗਿਆ, ਮਤਲਬ ਘੁਲਣ ਤੋਂ ਬਾਅਦ ਤਾਂ ਫਿਰ ਤੁਹਾਨੂੰ ਪਤਾ ਇੱਧਰ ਨੂੰ ਵੀ ਵਾਛੜ ਜਿਹੀ ਲੱਗਦੀ ਆ। ਬਹੁਤ ਤੇਜ਼ ਜ਼ਿਆਦਾ ਮੀਂਹ ਆ ਬਈ, ਬਹੁਤ ਜ਼ਿਆਦਾ। ਲੱਗਦਾ ਅਸਲੀਅਤ ਵਿੱਚ ਅੱਜ ਮੀਂਹ ਵੱਟ ਕੱਢੀ ਜਾਂਦਾ। ਪਹਿਲਾ ਮੀਂਹ ਅੱਜ ਲੱਗਦਾ ਮੈਨੂੰ, ਜਿਹੜਾ ਅੱਗੇ ਜਿਹੜਾ ਉਦਣ ਪਿਆ, ਪਹਿਲਾ ਮੀਂਹ ਪਿਆ ਹੈਗਾ, ਉਹ ਕਿਣਮਿਣ ਕਣੀ ਦਾ ਹੀ ਰਿਹਾ ਸਾਰਾ ਦਿਨ। ਅਸਲੀਅਤ ਵਿੱਚ ਮੀਂਹ ਹੁੰਦਾ ਇੱਦਾਂ, ਇੱਦਾਂ ਮੀਂਹ ਦਿਨੇ ਆਵੇ ਨਾ ਤੇ ਫੇਰ ਮਜ਼ਾ ਆਉਂਦਾ। ਇਸ ਟਾਈਮ ਅੱਧੀ ਰਾਤ ਤਾਂ ਸਾਰੇ ਕੰਮ ਰੋਲਣ, ਹਵਾ ਵੀ ਚੱਲੀ ਜਾਂਦੀ, ਦੇਖੋ ਕਿੰਨੀ ਜ਼ਿਆਦਾ। ਦੇਖੋ ਪੂਰਾ ਮਾਹੌਲ ਬਣਿਆ ਪਿਆ, ਸਾਰਾ ਵਿਹੜਾ ਪਾਣੀ ਨਾਲ ਛਲ ਛਲ ਕਰੀ ਜਾਂਦਾ। ਪਾਣੀ ਬਹੁਤ ਆ। ਪਰਨਾਲੇ ਪਰਨੂਲੇ ਪੂਰੇ ਫੁੱਲ ਤੇਜ਼ ਆ। ਮੱਝ ਗਾਂ ਨੂੰ ਤਾਂ ਅੰਦਰ ਕਰਨਾ ਪਊਗਾ। ਗਾਵਾਂ ਤੁਹਾਨੂੰ ਪਤਾ ਠੰਡ ਠੁੰਡ ਬਹੁਤ ਜ਼ਿਆਦਾ ਮੰਨਦੀਆਂ ਨੇ, ਇਹਨੂੰ ਤਾਂ ਅੰਦਰ ਹੀ ਕਰਨਾ ਪਊਗਾ। 90% ਮੈਨੂੰ ਲੱਗਦਾ ਮੱਝ ਵੀ ਮੰਮੀ ਅੰਦਰ ਕਰ ਹੀ ਦਊ। ਮੰਮੀ ਹੁਣ ਵਿਚਾਰੀ ਵੇਖੋ ਮੀਂਹ ਦੇ ਵਿੱਚ ਕਰੂਗੀ, ਹੁਣ ਮੀਂਹ ਦੇ ਵਿੱਚ ਮੰਮੀ ਕਰੂਗੀ ਅੰਦਰ ਪਸ਼ੂ। ਮੈਂ ਦਾਲ ਧਰ ਕੇ ਆਈ ਹਾਂ, ਕੀ ਪਤਾ ਉਦੋਂ ਨੂੰ ਠੱਲ ਪੈ ਜੇ ਹਨਾ। ਘੰਟੇ ਕੁ ਤੱਕ ਆਪਾਂ ਰੋਟੀ ਪਾਣੀ, 6 ਵਜੇ ਆ, ਘੰਟੇ ਕੁ ਤੱਕ ਜੇ ਠਹਿਰ ਗਿਆ ਤਾਂ ਮੀਂਹ ਦੇਖਦੇ, ਨਹੀਂ ਫਿਰ ਆਪਾਂ ਦਾਲ ਬਣਨ ਤੋਂ ਬਾਅਦ ਨਾਲ ਦੇ ਨਾਲ ਰੋਟੀ ਲਾ ਲਾਂਗੇ। ਦੇਖੋ ਕਿੰਨਾ ਮੀਂਹ। ਜੀ ਮੰਮੀ ਹੁਣ ਵੇਖੋ ਵਿਚਾਰੀ, ਅੱਗੇ ਵੀ ਮੰਮੀ ਐਂ ਕਰਦੀ ਹੁੰਦੀ ਹੈ, ਪਸ਼ੂਆਂ ਨੂੰ ਮੀਂਹ ਦੇ ਵਿੱਚ ਅੰਦਰ ਕਰਦੀ ਹੁੰਦੀ ਆ। ਮੀਂਹ ਦੇ ਵਿੱਚ ਹੁਣ ਵਿਚਾਰੀ ਅੰਦਰ ਕਰੂਗੀ। ਮੰਮੀ ਤਾਂ ਅੱਗੋਂ ਕਣੀਆਂ ਸਾਨੂੰ ਤਾਂ ਭੱਜਣ ਨਹੀਂ ਦਿੰਦੀ ਗੀ, ਆਪ ਮੀਂਹ 'ਚ ਫਿਰਦੀ ਰਹਿੰਦੀ ਹੈ। ਕੋਈ ਕੰਮ ਹੁੰਦਾ ਜਦੋਂ ਮੀਂਹ ਦੇ ਵਿੱਚ, ਸਾਨੂੰ ਤਾਂ ਕਹਿ ਦਿੰਦੇ ਤੁਸੀਂ ਅੰਦਰ ਬੈਠੋ। ਹਸਬੈਂਡ ਵੀ ਨਹੀਂ ਆਏ, ਉਹ ਵੀ ਫਸ ਗਏ ਸਮਝ ਲਓ ਅੱਜ। ਮੋਟਰਸਾਈਕਲ ਕਿਵੇਂ ਹਨਾ, ਇੰਨੇ ਮੀਂਹ ਦੇ ਵਿੱਚ ਆਉਣਾ ਬਹੁਤ ਮੁਸ਼ਕਲ ਦਾ ਕੰਮ ਆ। ਤੇ ਮੀਂਹ ਦਾ ਕੋਈ ਪਤਾ ਨਹੀਂ ਅਤਾ ਨਹੀਂ ਹਜੇ ਕਦੋਂ ਤੱਕ ਪਊਗਾ। ਲਓ ਜੀ, ਮੰਮੀ ਹੁਣ ਪਸ਼ੂਆਂ ਨੂੰ ਕਰੂ ਅੰਦਰ। ਠੰਡ ਮੰਨਦੀਆਂ ਬਈ ਗਾਵਾਂ ਤਾਂ, ਮੱਝਾਂ ਤਾਂ ਨਹੀਂ ਮੰਨਦੀਆਂ, ਇਹ ਤਾਂ ਠੰਡ ਮੰਨਦੀਆਂ ਨੇ। ਲਓ ਜੀ, ਅੱਗੇ ਨਾਲੋਂ ਫਰਕ ਆ, ਮੀਂਹ ਦਾ ਘਟ ਗਿਆ। ਦਾਲ ਦੀਆਂ ਆਪਣੀਆਂ ਸੀਟੀਆਂ ਵੱਜੀ ਜਾਂਦੇ। ਜਬਜੋਤ ਸਿੰਘ ਬਰਾੜ ਸੁੱਤਾ ਪਿਆ ਆ। ਮੈਂ ਇੱਥੇ ਵੇਟ ਕਰੀ ਜਾਂਦੀ, ਮੈਂ ਕਿਹਾ ਦਾਲ ਬਣ ਜੇ।
ਮੰਮੀ ਧਾਰ ਕੱਢੀ ਜਾਂਦੇ ਉੱਧਰ ਪਸ਼ੂਆਂ ਵਾਲੇ ਚ। ਮੈਂ ਸੀਟੀ ਥੱਲੇ ਕਰਾਂ। ਮੇਰਾ ਇਰਾਦਾ ਪਤਾ ਕੀ ਹੈ ਕਿ ਆਪਾਂ ਰੋਟੀ ਬਣਾ ਲਈਏ, ਹਨਾ, ਕਿਉਂਕਿ ਮੀਂਹ ਦਾ ਕੋਈ ਪਤਾ ਨਹੀਂ। ਪੌੜੀਆਂ ਦਾ ਬੂਹਾ ਖੋਲ੍ਹ ਕੇ ਨਾ ਪਿੱਛੋਂ ਆਉਣ ਲੱਗੀ ਠੰਡੀ ਠੰਡੀ ਹਵਾ ਤੇ ਨਜ਼ਾਰਾ ਹੀ ਆਉਣ ਲੱਗ ਗਿਆ। ਲਾਈਟ ਵੈਸੇ ਹੈ ਨਹੀਂ ਗੀ ਤੇ ਬੜਾ ਮਜ਼ਾ ਆ ਰਿਹਾ, ਸਹੀ ਦੱਸਾਂ ਮਜ਼ੇ ਨਾਲ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਨਾ, ਤੇ ਬੜਾ ਮਜ਼ਾ ਆ ਰਿਹਾ। ਤੇ ਮੀਂਹ ਤੋਂ ਬਾਅਦ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਉਹ ਆਉਣਗੇ। ਆਪਾਂ ਫੱਟੇ ਚੱਕ ਦਿੰਦੇ ਆ ਕੰਮ ਦੇ। ਤੇ ਪਾਉਣੇ ਨਾ ਮੇਰੇ ਵਿੱਚੇ ਪਏ ਆ ਧੋਣ ਵਾਲੇ, ਹੁਣ ਕਣੀਆਂ ਘਟੀਆਂ ਸੀ ਤੇ ਮੰਮੀ ਕਹਿੰਦੀ ਆ ਧੋ ਕੇ ਸੁੱਕਣੇ ਪਾ ਦਾਂਗੇ, ਸਵੇਰੇ ਵਿਖਾ ਦਾਂਗੇ ਤੁਹਾਨੂੰ, ਠੀਕ ਹੈ। ਦਾਲ ਆਪਣੀ ਹਜੇ ਬਣੀ ਨੀ ਗੀ। ਇੱਧਰ ਵੈਸੇ ਹਵਾ ਪੈਂਦੀ ਆ, ਮੈਂ ਉੱਧਰ ਬਹਿਣਾ ਸੀ ਨਾ, ਹਵਾ ਬਹੁਤ ਜ਼ਿਆਦਾ ਆ ਰਹੀ ਹੈ। ਇੱਧਰ ਪੌੜੀਆਂ 'ਚ ਮੈਂ ਤੁਹਾਨੂੰ ਦੱਸਿਆ ਨਾ ਹਵਾ ਆਉਂਦੀ, ਬੜਾ ਠੰਡਾ ਠੰਡੀ ਹਵਾ ਆਉਂਦੀ ਹੈ, ਜਿਵੇਂ ਪਹਾੜਾਂ 'ਚੋਂ ਨਹੀਂ ਆਉਂਦੀ ਠੰਡੀ ਠੰਡੀ ਹਵਾ, ਐਂ ਹੀ ਆਉਂਦੀ ਹੈ। ਹੈਂ ਹੈ ਹੀ ਨਹੀਂ ਪੁੱਤ, ਹੁੰਦਾ ਤਾਂ ਮੈਂ ਦੇ ਦਿੰਦੀ, ਭੁਜੀਆ ਮੰਗਦਾ ਸੀ, ਭੁਜੀਆ ਹੈ ਹੀ ਨਹੀਂਗਾ। ਖਾ ਕੇ ਜਦ ਤੱਕ ਮੈਂ ਦੇ, ਮੈਂ ਕਿਹਾ ਫਿਰ ਟਾਈਮ 6:15 ਵਜੇ ਦਾ ਹੋ ਗਿਆ ਆ। ਪਾਪਾ ਨੂੰ ਕਹਾਂਗੇ ਕੱਲ ਨੂੰ ਲਿਆ ਦੂਗਾ, ਕੱਲ ਨੂੰ ਪਾਪਾ ਲਿਆ ਦੇਣਗੇ। ਲਓ ਜੀ, ਸੱਚ ਮੈਂ ਦੱਸਣਾ ਭੁੱਲ ਗਈ ਸੀ ਤੁਹਾਨੂੰ, ਆਪਣੀ ਦਾਲ ਦਾ ਰਿਵਿਊ ਦੇਣਾ ਸੀ। ਦਾਲ ਨਾ ਥੋੜੀ ਗਾੜੀ ਹੋ ਗਈ ਆਪਣੀ, ਇਹਨੂੰ ਆਪਾਂ ਕਰਦੇ ਹੁਣ ਪਤਲਾ। ਪਤਲਾ ਕੀ ਕਰਨਾ, ਗਰਮ ਪਾਣੀ ਕਰਕੇ ਇਹਨੂੰ ਬਸ ਪਾਣੀ ਨੂੰ ਉਬਾਲਾ ਦਵਾ ਕੇ ਫਿਰ ਉਹਦੇ ਵਿੱਚ ਪਾਵਾਂਗੇ ਦਾਲ ਦੇ, ਤੇ ਬਿਲਕੁਲ ਦਾਲ ਜਿਹੜੀ ਪ੍ਰੋਪਰ ਆਪਦੀ ਆ ਜੂਗੀ। ਇਹ ਪਾਣੀ ਹਜੇ ਗਰਮ ਹੁੰਦਾ ਤੇ ਰੋਟੀ ਆਪਣੀ ਬਣ ਗਈ ਹੈ ਤੇ ਮੌਸਮ ਹੁਣ ਠੀਕ ਹੋ ਗਿਆ ਬਾਹਰ। ਮੰਜਾ ਹੁਣ ਪਾਉਣੇ ਇਹ ਨਾ, ਫਿਰ ਸਵੇਰੇ ਨੂੰ ਤੁਹਾਨੂੰ ਦਿਖਾ ਦਾਂਗੇ।
ਤਿਲਕਣਾ ਬੇਟਾ, ਇੱਥੇ ਤਿਲਕਣਾ।
ਹਾਂਜੀ।
ਤਿਲਕਣ ਥੱਲੇ ਚੱਕੋ।
ਕੀ ਹੈ ਪੁੱਤ? ਕੋਈ ਮਲਣ ਦੀ ਲੋੜ ਨਹੀਂ ਤੁਹਾਨੂੰ, ਜੇ ਤੁਸੀਂ ਕਹੋ ਮਲਣੇ ਪੈਣਗੇ, ਮੁਲਣ ਦੀ ਕੋਈ ਲੋੜ ਨਹੀਂ। ਸਾਰੀ ਚਿਕਨਾਈ ਜਿਹੜੀ ਚਿਕਨਾਹਟ ਆ ਚੱਕੀ ਜਾਣੀ। ਲਓ ਜੀ, ਦਾਲ ਦਾ ਪਾਣੀ ਦਿਖਾ ਦਿੰਦੀ। ਦਾਲ ਦਾ ਪਾਣੀ, ਦਾਲ ਹੀ ਦੇਖੋ ਕਿੰਨੀ ਗਾੜੀ ਬਣ ਗਈ ਆ, ਬਿਲਕੁਲ ਪਰ ਟੋਕੇ ਰਿਪੋਰਟ ਬਣੀ ਆ। ਹੁਣ ਆਪਾਂ ਪਾਣੀ ਨੂੰ ਇੱਧਰ ਪਾ ਦਿੰਦੇ ਆ। ਕੱਦੂ ਵਾਲੀ ਦਾਲ ਆ ਇਹ, ਠੀਕ ਆ ਜੀ। ਦੇਖੋ ਇਹਨੂੰ ਇੱਕ ਉਬਾਲਾ ਆ ਜਾਊਗਾ ਨਾ ਇਹਦੇ ਨਾਲ, ਪਾਣੀ ਦੇ ਨਾਲ, ਤੇ ਟੇਸਟੀ ਹੋਰ ਵੀ ਬਣ ਜੂਗੀ। ਵੈਸੇ ਦਾਲ ਹਜੇ ਵੀ ਥੋੜੀ ਜਿਹੀ ਗਾੜੀ ਆ, ਪਾਣੀ ਹੋਰ ਹਜੇ ਭਾਲਦੀ ਆ। ਮੌਸਮ ਚੈੱਕ ਕਰ ਲਓ, ਮੀਂਹ ਪੈਣ ਤੋਂ ਬਾਅਦ ਦਾ ਹਾਲਾਤ ਦੇਖ ਲਓ, ਪਾਣੀ ਖੜਾਤਾ ਗੋਡੇ ਗੋਡੇ ਤੇ ਬਸ ਮੌਸਮ ਬਹੁਤ ਸੋਹਣਾ। ਹੈਲੋ ਬੇਬਾ ਜੀ। ਹੈਲੋ ਜੀ। ਆ ਵੇਖੋ ਪਾਣੀ ਖੜ ਜਾਂਦਾ ਹੈ ਸਾਡੇ। ਹਾਏ ਹਵਾ ਦੇਖੋ ਕਿੰਨੀ ਠੰਡੀ ਆ, ਬਹੁਤ ਸੋਹਣੀ ਠੰਡੀ ਠੰਡੀ ਹਵਾ ਵਗੀ ਜਾਂਦੀ ਆ। ਮੈਂ ਨਾ ਪਾਣੀ ਧਰ ਕੇ ਆਈ ਆ ਬਹੁਤ।
ਬਹੁਤ ਠੰਡੀ ਹਵਾ ਵਗ ਰਹੀ ਹੈ। ਮੈਂ ਪਾਣੀ ਧਰ ਕੇ ਆਈ ਹਾਂ, ਦਾਲ ਨੂੰ ਥੋੜ੍ਹਾ ਪਤਲਾ ਕਰੀਏ ਤੇ ਰੋਟੀ ਬਣ ਗਈ, ਕੰਮ ਨਿਬੜ ਗਏ ਕਹਿਣ ਦਾ ਮਤਲਬ। ਗਲੀ 'ਚ ਵੇਖੀਏ, ਨਹੀਂ ਗਲੀ 'ਚ ਮਾੜਾ ਮੋਟਾ ਜਿਹਾ ਖੜਦਾ। ਲਓ ਜੀ, ਚਲੋ ਚੱਲਦੇ ਹਾਂ ਆਪਾਂ ਹੁਣ ਅੰਦਰ ਨੂੰ। ਤੇ ਚਲੋ ਜੀ, ਇਹ ਹੈਗਾ ਬੈਠੇ ਛੱਤ ਤੇ ਉੱਪਰ ਦੇਖੋ ਛੱਤ ਤੋਂ ਕਿੰਨਾ ਸੋਹਣਾ ਵਿਊ ਲੱਗਦਾ। ਇੱਧਰ ਦੇਖੋ ਸਾਹਮਣੇ ਖੇਤ,
ਹੈਲੋ।
ਉਹ ਵੇਖੋ ਸੂਰਜ ਜਿਵੇਂ ਕਿੱਦਾਂ ਦਾ ਹੋਇਆ ਪਿਆ, ਇਹ ਯੈਲੋ ਯੈਲੋ। ਅਸੀਂ ਨਾ ਆਹ ਪੌੜੀਆਂ, ਉਹ ਸਾਹਮਣੇ ਆਪਣੀਆਂ ਪੌੜੀਆਂ ਨੇ। ਜਪਜੋਤ ਸਿੰਘ ਕਿਵੇਂ ਲੱਗ ਰਿਹਾ? ਇੱਕ ਮਿੰਟ ਬੇਟਾ, ਕਿਵੇਂ ਲੱਗ ਰਿਹਾ ਤੁਹਾਨੂੰ ਉੱਪਰ ਆ ਕੇ? ਉੱਪਰ ਆ ਕੇ ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ ਜਪਜੋਤ ਸਿੰਘ ਨੂੰ।
ਬਹੁਤ ਅੱਛਾ।
ਪਾਪਾ ਆਉਣ ਵਾਲੇ, ਫਿਰ ਆਪਾਂ ਨੀਚੇ ਚੱਲਾਂਗੇ। ਦੇਖੋ ਮੀਂਹ ਵਗੈਰਾ ਪੈਣ ਤੋਂ ਬਾਅਦ ਇਹ ਅੱਜ ਆਇਆ ਜੀਪ ਤੇ। ਵੇਖਿਓ ਧੁੱਪ ਨਿਕਲ ਆਈ ਆ।
ਲੈ ਪੁੱਤਰ ਹੈ।
ਲਓ ਕਰ ਲਓ ਕਿ ਉਹਨੂੰ ਭਾਂਡਾ। ਇੰਨਾ ਮੀਂਹ ਪਿਆ ਤੇ ਆ ਧੁੱਪ ਨਿਕਲ ਆਈ ਆ। ਆਹ ਕੀ ਸਿਸਟਮ ਜਿਹਾ ਬਣਿਆ ਪਿਆ ਪਤਾ ਨਹੀਂ। ਮੰਮੀ ਆਪਾਂ ਨੂੰ ਦਿਖਾਉਂਦੇ ਆ, ਮੈਨੂੰ ਤਾਂ ਇੰਨਾ ਨਹੀਂ ਪਤਾ। ਹਾਏ ਕਿੰਨੀ ਸੋਹਣੀ,
ਇੱਧਰ ਆ ਇੱਥੇ ਆ ਕੇ ਦੇਖੋ ਇੱਧਰੋਂ
ਉਹ ਵੇਖੋ ਸੱਤ ਰੰਗੀ ਪੀਂਘ।
ਇੱਧਰ ਤਿਲਕ ਕੇ ਤਿਲਕੋਗੇ।
ਵਾਓ, ਇੰਨੀ ਵੱਡੀ।
ਇੱਧਰ ਆਓ ਇੱਧਰ।
ਇੱਧਰ ਮੰਮੀ ਅੱਗੇ ਅੱਗੇ ਭੱਜੀ ਫਿਰਦੀ। ਹਾਏ ਕਿੰਨੀ ਸੋਹਣੀ।
ਉਹ ਵੇਖੋ ਐ।
ਇਹ ਕੀ ਆ ਮੰਮੀ?
ਜੋਤ।
ਕੀ ਆ ਮੰਮੀ? ਮੈਂ ਤਾਂ ਜ਼ਿੰਦਗੀ 'ਚ ਹੀ ਪਹਿਲੀ ਵਾਰ ਦੇਖੀ ਆ।
ਹਾਂ, ਮੇਰੀ ਨਿਗਾਹ ਪੈ ਗਈ ਤਾਂ।
ਕਿੰਨੀ ਸੋਹਣੀ ਲੱਗਦੀ ਪਈ ਆ। ਰੇਨਬੋ ਕਹਿੰਦੇ ਇੰਗਲਿਸ਼ ਵਿੱਚ ਇਹਨੂੰ, ਰੇਨਬੋ ਕਹਿੰਦੇ ਇਹਨੂੰ ਇੰਗਲਿਸ਼ ਵਿੱਚ।
ਚੜ ਜਾਓ।
ਦੇਖੋ ਸਤਰੰਗੀ ਪੀਂਘ ਤੇ ਪੰਜਾਬੀ 'ਚ ਕਹਿੰਦੇ, ਬਟ ਇੰਗਲਿਸ਼ 'ਚ ਅੱਜ ਕੱਲ੍ਹ ਬੱਚਿਆਂ ਨੂੰ ਇਹਨੂੰ ਰੇਨਬੋ ਕਹਿੰਦੇ ਆ। ਤੇ ਦੇਖੋ ਅੱਜ ਦੇ ਟਾਈਮ 'ਚ ਵੀ ਦੇਖ ਲਈਏ ਆਪਾਂ, ਕਿੰਨੀ ਸੋਹਣੀ ਲੱਗਦੀ ਆ।
ਦੇਖਣਾ ਨਹੀਂ, ਦੇਖਣਾ ਨਹੀਂ, ਦੇਖਣਾ।
ਦੇਖ ਲਓ ਜਮਾਂ ਉੱਦਾਂ ਹੀ ਬਣੀ ਹੋਈ ਆ ਰੇਨਬੋ ਤਰ੍ਹਾਂ। ਪਹਿਲਾਂ ਦੇ ਟਾਈਮ 'ਚ ਸਤਰੰਗੀ ਪੀਂਘ ਕਹਿੰਦੇ ਹੋਣੇ ਨਾ।
ਹੋਰ ਅੱਗੇ ਆਏ
ਬਈ ਕਿੰਨੀ ਸੋਹਣੀ। ਅੱਜ ਤਾਂ ਐਂ ਲੱਗਦਾ ਮੰਮੀ ਜ਼ਮਾਨਾ ਹੀ ਪਤਾ ਕੁਛ ਹੁਣ ਹੁੰਦਾ। ਉਹਦੇ ਨਾਲ ਇੱਕ ਹੋਰ ਬਣ ਰਹੀ ਹੈ ਦੇਖੋ, ਹਨਾ ਰੇਨਬੋ ਆ ਹਨਾ। ਹਾਂ ਇੱਕ ਹੋਰ ਬਣ ਗਈ, ਕਿੱਧਰੋਂ ਬਣ ਗਈ ਦੋ ਬੋਟੇ। ਕਲਯੁੱਗ ਆ, ਕਲਯੁੱਗ ਆ, ਸਾਰਾ ਕੁਝ ਹੁੰਦਾ ਹੁਣ। ਇਹ ਕੀ ਹਨਾ, ਦੇਖੋ ਸੈਕਿੰਡ ਵੀ ਸਟਾਰਟ ਹੋ ਗਈ, ਇੱਧਰੋਂ ਵੀ ਹੋ ਗਈ ਹੈ ਤੇ ਇੱਧਰੋਂ ਵੀ ਵੇਖ ਲਓ।
ਇੱਥੇ ਆ ਕੇ ਬਣ ਜਾਣਗੀਆਂ ਦੋਨੇ ਇਕੱਠੀਆਂ।
ਦੇਖਦੇ ਹਾਂ ਆਪਾਂ ਇੱਥੇ ਅੱਜ ਤੁਹਾਨੂੰ ਮੈਂ ਦਿਖਾਉਣੀ ਜੇ ਦੂਸਰੀ ਵੀ ਬਣ ਗਈ ਇਹਦੇ ਨਾਲ। ਵੈਸੇ ਬਣੀ ਜਾਂਦੀ, ਇੱਧਰੋਂ ਵੇਖੋ, ਇੱਧਰੋਂ ਵੀ ਸ਼ੁਰੂ ਹੈ ਨਾ ਸੈਕਿੰਡ, ਇੱਧਰੋਂ ਵੀ ਸ਼ੁਰੂ ਹੈ। ਅੱਜ ਤੁਹਾਨੂੰ ਦਿਖਾਉਣੇ ਸਤਰੰਗੀ ਪੀਂਘ।
ਮੰਮੀ ਮਿਟਦੀ ਜਾਂਦੀ ਆ, ਮਿਟ ਗਈ ਹਨਾ। ਬਹੁਤ ਸੋਹਣੀ ਸੀ, ਉਧਰੋਂ ਨਵੀਂ ਸਟਾਰਟ ਹੋ ਗਈ, ਮੈਨੂੰ ਲੱਗਦਾ ਨਵੀਂ ਚ ਨਾ ਲੱਗਦਾ ਹੋਵੇ, ਉਹ ਮਿਟਦੀ ਹੋਵੇ। ਆ ਵੇਖੋ ਮਿਟ ਗਈ, ਥੋੜੇ ਚਿਰ ਲਈ ਦਿਖਾਈ ਦਿੱਤੀ ਆ। ਸਾਈਡ ਤੋਂ ਦੂਸਰੀ ਵੀ ਆ ਵੇਖੋ, ਸਟਾਰਟ ਤਾਂ ਹੋਈ ਸੀ ਬਟ ਇਹ ਤਾਂ ਨਹੀਂ ਪੂਰੀ ਹੋਈ, ਉਹ ਵੀ ਮਿਟੀ ਜਾਂਦੀ ਹੈ। ਦੇਖੋ ਨਾ ਅੱਜ ਦੇ ਟਾਈਮ 'ਚ ਸਾਰਾ ਕੁਝ ਆਪਾਂ ਤਾਂ, ਮੈਂ ਤਾਂ ਪਹਿਲੀ ਵਾਰ ਦੇਖਿਆ ਸੀ ਜ਼ਿੰਦਗੀ ਦੇ ਵਿੱਚ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਮਿਟੀ ਜਾਂਦੀ ਜਮਾਂ, ਦੇਖ ਲਓ ਜੀ, ਹੁਣ ਮਿਟ ਰਹੀ ਆ, ਸਾਫ਼ ਹੋ ਜਾਣ। ਦੂਜੀ ਵੀ ਜਿਹੜੀ ਇਹਦੇ ਨਾਲ ਸੀ ਮੈਨੂੰ ਲੱਗਦਾ ਉਹ ਵੀ ਮਿਟ ਚੱਲੀ ਆ। ਤੇ ਚਲੋ ਜੀ, ਜਪ ਜੋਤ ਅੱਜ ਜੀਪ ਚੋਂ ਹੀ ਨਹੀਂ ਨਿਕਲਣਾ, ਇਹ ਜੀਪ ਲੈ ਕੇ ਆਇਆ। ਇਹਨੇ ਹੁਣ ਨਾ ਇਹਨੂੰ ਮਜ਼ਾ ਆਈ ਜਾਂਦਾ, ਜੀਪ ਚੋਂ ਹੀ ਨਹੀਂ ਨਿਕਲਣਾ ਇਹਨੇ।
ਹਾਂ, ਇਹਦੇ ਨੰਗੇ ਪੈਰ ਸੀਗੇ ਵਿਚਾਰੇ ਦੇ ਚੱਪਲਾਂ 'ਚ।
ਇਹਨੇ ਜੀਪ ਚੋਂ ਨਹੀਂ ਨਿਕਲਣਾ ਲੱਗਦਾ। ਮਜ਼ਾ ਆ ਰਿਹਾ ਤੈਨੂੰ?